ਅੱਜ ਬੜਾ ਸੋਗ ਵਾਲਾ ਦਿਨ ਹੈ, ਕਿਉਂਕਿ ਦੇਸ਼ ਦਾ ਉਹ ਨਾਇਕ, ਦੇਸ਼ ਦਾ ਉਹ ਮਹਾਨ ਨੇਤਾ, ਦੁਨੀਆ ਦਾ ਉਹ ਅਰਥ ਸ਼ਾਸਤਰੀ ਅੱਜ ਕੱਲ੍ਹ ਦੁਨੀਆ ਤੋਂ ਚਲਾ ਗਿਆ ਹੈ, ਅਲਵਿਦਾ ਕਹਿ ਗਿਆ ਹੈ। ਪਰਿਵਾਰ ਲਈ ਬਹੁਤ ਔਖਾ ਹੈ। ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਦੁੱਖ ਦੀ ਘੜੀ ਨੂੰ?
ਬਹੁਤ ਪਰਮਾਤਮਾ ਠੀਕ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੋਗ ਜ਼ਰੂਰ ਹੈ, ਪਰ ਇੱਕ ਪਰਿਵਾਰ ਨੂੰ ਗਰਵ ਜ਼ਰੂਰ ਹੋਏਗਾ ਕਿ ਦੋ ਵਾਰ ਪ੍ਰਧਾਨ ਮੰਤਰੀ ਬਣਨਾ ਹਿੰਦੁਸਤਾਨ ਦਾ।
ਜੀ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਉਪਲਬਧੀਆਂ ਨੂੰ?
ਬਹੁਤ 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 ਚੰਗਾ, ਬਹੁਤ ਵਧੀਆ ਟਾਈਮ। ਹਾਂਜੀ, ਬਹੁਤ।
ਸਰਦਾਰ ਮਨਮੋਹਨ ਸਿੰਘ ਜੀ ਬਚਪਨ ਤੋਂ ਹੀ ਇਦਾਂ ਦੀਆਂ ਰੁਚੀਆਂ ਰੱਖਦੇ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੁਝ ਖਾਸ ਕੋਈ ਪੜ੍ਹਨ ਦਾ ਉਹਨਾਂ ਦਾ ਯਾਦ ਹੋਵੇ?
ਨਹੀਂ ਨਹੀਂ, ਸਭ ਕੁਝ ਦੁਨੀਆ ਤੇ ਬਹੁਤ ਅੱਛੇ ਬੰਦੇ ਨੇ, ਬਹੁਤ ਵਧੀਆ ਸਨ, ਬਹੁਤ ਵਧੀਆ। ਭੈਣਾਂ ਭਰਾਵਾਂ ਨੂੰ ਪਤਾ ਸਾਰੇ। ਕੀ ਕਰ ਸਕਦੇ, ਕੁਛ ਨਹੀਂ ਕਰ ਸਕਦੇ।
ਜਿਸ ਤਰ੍ਹਾਂ ਤੁਸੀਂ ਡੂੰਘੇ ਦੁੱਖ ਚੋਂ, ਦੁਨੀਆ ਦਾ ਹਰ ਉਹ ਇਨਸਾਨ ਦੁਖੀ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਉਪਲਬਧੀਆਂ ਯਾਦ ਨੇ, ਜਿਨ੍ਹਾਂ ਕਰਕੇ ਅੱਜ ਦੇਸ਼ ਇੱਕ ਡੂੰਘੀ ਅਰਥ ਵਿਵਸਥਾ 'ਚ ਘਾਟੇ ਚਲਾ ਗਿਆ ਸੀ।
ਬਿਲਕੁਲ।
ਤਾਂ ਜੇਕਰ ਮੈਂ ਗੱਲ ਕਰਾਂ ਪਰਿਵਾਰ ਦੇ ਵਿੱਚ ਕੌਣ ਕੌਣ ਸ਼ਾਮਲ ਹੈ ਔਰ ਕਿਸ ਤਰ੍ਹਾਂ ਰਿਹਾ ਜ਼ਿੰਦਗੀ ਦਾ ਇਹ ਸਫ਼ਰ ਭੈਣਾਂ ਭਰਾਵਾਂ ਨਾਲ?
ਜੀ। ਬਹੁਤ ਵਧੀਆ ਜ਼ਿੰਦਗੀ ਕੱਢੀ, ਬਹੁਤ ਵਧੀਆ ਲਾਈਫ ਸੀ ਸਾਡੀ, ਬਹੁਤ ਵਧੀਆ ਕੱਢੀ ਸੀ।
ਕਿੰਨੇ ਭੈਣ ਭਰਾ ਸਨ?
ਅਸੀਂ ਛੇ ਭੈਣਾਂ ਸੀ ਤੇ ਚਾਰ ਭਰਾ ਸਨ।
ਮਨਮੋਹਨ ਸਿੰਘ ਜੀ ਕਿੰਨੇ ਨੰਬਰ ਤੇ ਸਨ?
ਮਨਮੋਹਨ ਸਿੰਘ ਫਸਟ ਨੰਬਰ ਤੇ ਸਨ।
ਫਸਟ ਨੰਬਰ ਤੇ ਸਨ।
ਹਾਂਜੀ।
ਤੇ ਤੁਹਾਡਾ ਕਿਹੜਾ ਨੰਬਰ ਸੀ?
ਸਾਡਾ ਵਿੱਚ ਮੇਰਾ ਹਾਂਜੀ।
ਪੰਜਵਾਂ ਨੰਬਰ। ਤੇ ਤੁਸੀਂ ਕਦੀ ਬਚਪਨ 'ਚ ਤਾਂ ਇੱਦਾਂ ਮਹਿਸੂਸ ਕੀਤਾ ਕਿ ਇਹ ਏਡੀ ਵੱਡੀ ਉਪਲਬਧੀ ਤੇ ਚਲੇ ਜਾਣਗੇ?
ਹਾਂਜੀ, ਨਹੀਂ ਜਾਈਦਾ ਸੀ। ਅਸੀਂ ਦੋ ਵਾਰੀ ਉਹਨਾਂ ਨੂੰ ਸਹੁੰ ਚੁੱਕੀ, ਅਸੀਂ ਦੋਨੇ ਵਾਰੀ ਗਏ ਹਾਂ।
ਹੂੰ
ਉੱਦਾਂ ਵੀ ਜਾਂਦੇ ਰਹੀਦਾ ਸੀ। ਹੁਣ ਸਿਹਤ ਨਹੀਂ ਅਲਾਉਡ ਕਰ ਰਹੀ ਕੁਛ ਐਸੀ ਦੀ ਕੋਈ।
ਹੂੰ ਹੂੰ
ਬਸ ਬਾਕੀ ਠੀਕ ਠਾਕ, ਬਹੁਤ ਲਾਈਫ ਕੱਢੀ ਉਹਨਾਂ ਨੇ।
ਹੂੰ ਹੂੰ ਤੇ ਹੂੰ
ਪਰਮਾਤਮਾ ਕਹਿੰਦੇ ਹਾਂ ਕਿ ਠੀਕ ਠਾਕ ਸਾਰਾ ਫੈਮਿਲੀ ਠੀਕ ਠਾਕ ਰਹੇ ਸਭ।
ਹੂੰ ਇਹ ਮੁਲਾਕਾਤ, ਆਖਰੀ ਮੁਲਾਕਾਤ ਕਦ ਹੋਈ ਸੀ ਉਹਨਾਂ ਨਾਲ?
ਹੋ ਗਏ 10 ਸਾਲ, 12 ਸਾਲ ਹੋ ਹੀ ਗਏ ਨਾ ਜਦੋਂ ਹੋਈ ਸੀ।
ਕੋਈ ਆਖਰੀ ਮੁਲਾਕਾਤ ਅੰਮ੍ਰਿਤਸਰ ਹੋਈ ਹੋਵੇ ਪਿਛਲੇ ਸਮੇਂ 'ਚ?
ਨਹੀਂ, ਪਿੱਛੇ ਕਾਫੀ ਦੇਰ ਹੋ ਗਏ ਮਿਲੀ ਸਨ, ਬਸ ਠੀਕ ਠਾਕ ਕਰਦੇ। ਬਹੁਤਾ ਬੋਲਦੇ ਵੀ ਨਹੀਂ ਸੀ, ਘੱਟ ਕਰ, ਬਹੁਤ ਘੱਟ ਬੋਲਦੇ ਸੀ। ਬੜਾ ਪਿਆਰ ਕਰਦੇ ਹੁਣ ਤੇ ਬਸ ਪਰਮਾਤਮਾ ਦੇ
ਮਤਲਬ ਕਿ ਇੱਕ ਪ੍ਰਧਾਨ ਉਸ ਵੇਲੇ ਕਿੱਦਾਂ ਦਾ ਮਹਿਸੂਸ ਹੁੰਦਾ ਸੀ? ਆ ਇਸ ਫੋਟੋ 'ਚ ਮੈਂ ਦੇਖ ਰਿਹਾ ਕਿ ਆਹ ਤੁਹਾਡੇ ਕੋਲ ਫੋਟੋ ਹੈ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਨ ਇਹ।
ਹਾਂਜੀ, ਹਾਂ, ਇੱਥੇ ਜੀ ਫਗਵਾੜੇ ਆਏ ਸਨ ਇੱਕ ਵਾਰੀ।
ਤੇ ਅੱਛਾ ਜੀ।
ਗਰੀਬਾਂ ਤੋਂ ਦਵਾਉਂਦੇ ਨੇ, ਸਰਦਾਰ ਜੀ ਕੋਲੋਂ ਦਵਾਉਂਦੇ ਨੇ।
ਅੱਛਾ।
ਹਾਂਜੀ।
ਤੇ ਜਦੋਂ
ਗਏ ਸਨ, ਇਹ ਗਏ ਸਨ, ਆਪ ਸਰਦਾਰ ਜੀ ਗਏ ਸਨ।
ਅੱਛਾ, ਤੇ ਇਹ ਦੇਸ਼ ਦੇ ਜਦੋਂ ਪ੍ਰਧਾਨ ਮੰਤਰੀ ਸੀ, ਫਿਰ ਇੱਕ ਮਹਿਸੂਸ ਹੁੰਦਾ ਸੀ ਕਿ ਮੈਂ ਪ੍ਰਧਾਨ ਮੰਤਰੀ ਦੀ ਭੈਣ ਹਾਂ?
ਹਾਂ, ਕਿਉਂ, ਬਿਲਕੁਲ ਜੀ, ਬਿਲਕੁਲ। ਅਸੀਂ ਤੇ ਦੋ ਵਾਰੀ ਸਹੁੰ ਚੁੱਕੀ ਨੇ, ਦੋਨੇ ਵਾਰੀ ਅਸੀਂ ਗਏ ਹਾਂ। ਸਾਰਾ ਪਰਮਾਤਮਾ ਠੀਕ
ਤੇ ਕਦੀ ਕੋਈ ਕੰਮ ਕਿਹਾ ਉਹਨਾਂ ਨੂੰ ਜਿਹੜਾ?
ਨਹੀਂ ਜੀ, ਕੰਮ ਵਾਲੇ ਪਾਸੇ ਤੇ ਜਾਂਦੇ ਬਿਲਕੁਲ ਹੀ। ਤੇ ਉਹ ਸਾਡੇ ਪਿਤਾ ਜੀ ਨੂੰ ਜਵਾਬ, ਪਿਤਾ ਜੀ ਬਹੁਤ ਕੰਮ, ਨਹੀਂ, ਮੈਂ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਕੇ ਨਹੀਂ ਸੀ ਕਿਸੇ ਨੂੰ ਕਰਕੇ
ਮਤਲਬ ਕਿ ਇੱਕ ਵਾਰੀ ਹੁੰਦਾ ਹੈ ਨਾ, ਕਈ ਵਾਰੀ ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣੇ ਕਿ ਤੁਸੀਂ ਤਾਂ ਪ੍ਰਧਾਨ ਮੰਤਰੀ ਦੀ ਭੈਣ ਹੋ, ਤੁਹਾਡਾ ਕੋਈ ਕੰਮ।
ਹਾਂਜੀ, ਅਸੀਂ ਕਹਿ ਦਿੰਦੇ, ਡੈਡੀ ਸਾਡੇ ਕਹਿੰਦੇ, ਮੇਰਾ ਬੇਟਾ ਉਹ ਵੀ ਕਹਿ ਦਿੰਦਾ ਸੀ, ਉਹ ਤੇ ਨਹੀਂ। ਹਾਂ।
ਲੇਕਿਨ ਉਹ ਸਿਫਾਰਿਸ਼ ਨਹੀਂ ਕਿਸੇ ਦੀ ਸੁਣਦੇ ਸਨ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ।
ਚਾਹੇ ਭੈਣ ਹੈ, ਚਾਹੇ ਭਰਾ ਹੈ।
ਬਿਲਕੁਲ ਜੀ, ਬਿਲਕੁਲ।
ਲੇਕਿਨ ਸਦਾ ਉਹਨਾਂ ਨੇ ਨਿਆਂ ਦਾ ਹੀ ਤਰਾਜੂ ਫੜੀ ਰੱਖਿਆ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਬੇਸ਼ੱਕ ਚਾਹੇ ਦੁਨੀਆ ਦੀ ਕੋਈ ਇੱਦਾਂ ਦਾ ਤੁਹਾਨੂੰ ਲਮਹਾ ਯਾਦ ਹੈ, ਕੋਈ ਬਚਪਨ ਦਾ, ਕੋਈ ਉਦੋਂ ਜਦੋਂ ਖਾਸ ਇੱਕ ਭੈਣ ਨੂੰ ਉਹਨਾਂ ਨੇ ਕੋਈ ਰੱਖੜੀ ਦਾ ਦਿਨ ਕੋਈ ਇੱਦਾਂ ਦਾ ਯਾਦ ਹੋਵੇ?
ਪਰਮਾਤਮਾ ਰੱਖੜੀ ਭੇਜੀ ਦੀ ਹੈ ਤਾਂ ਸਾਰਾ ਜ਼ਰੂਰ ਭੇਜੀ ਦੀ ਹੈ ਰੱਖੜੀ ਤੇ। ਤੇ ਵਾਹਿਗੁਰੂ ਬਾਬਾ ਠੀਕ ਠਾਕ ਰਹੇ, ਫੈਮਿਲੀ ਸਾਰੀ ਠੀਕ ਰਹੇ, ਫਿਰ ਬਸ ਤੇ ਜਿੱਦਾਂ ਕਿ ਭੈਣ ਨੂੰ ਸਾਰੇ ਰਹੇ। ਬਹੁਤ।
ਹੁਣ ਕਿੰਨੇ ਲੋਕ, 10 ਚੋਂ ਕਿੰਨੇ ਹੈਗੇ ਨੇ ਔਰ ਕਿੰਨੇ ਦੁਨੀਆ ਛੱਡ ਚੁੱਕੇ ਨੇ?
ਦੋ ਭਰਾ ਚੱਲੇ ਹਨ, ਇੱਕ ਬਾਕੀ ਦੋ ਅੰਮ੍ਰਿਤਸਰ ਹੈਗੇ ਨੇ, ਦੋ ਦੀ ਡੈਥ ਹੋ ਗਈ ਹੈ।
ਇਹ ਹੁਣ ਸਾਰਾ ਦੇਸ਼ ਤੁਹਾਨੂੰ ਸੁਣ ਰਿਹਾ ਹੈ, ਦੁਨੀਆ ਸੁਣ ਰਹੀ ਹੈ, ਤਾਂ ਆਪਣੇ ਭਰਾ ਦੇ ਲਈ ਦੋ ਸ਼ਬਦ ਕਿਹੜਾ ਕਹਿਣਾ ਚਾਹੋਗੇ? ਜੀਵਨ ਯਾਤਰਾ ਪੂਰੀ ਹੋਈ ਗਈ ਹੈ, ਲੇਕਿਨ ਉਹ ਅਮਰ ਨੇ, ਹਰ ਕਿਸੇ ਦੇ ਵਿੱਚ ਨੇ।
ਅਮਰ, ਅਮਰ ਸਾਰਿਆਂ ਨੂੰ।
ਕੀ ਕਹੋਗੇ ਦੇਸ਼ ਵਾਸੀਆਂ ਨੂੰ ਅੱਜ?
ਸਾਡੇ ਠੀਕ ਠਾਕ, ਵਾਹਿਗੁਰੂ ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ ਸਾਰੇ ਭੈਣਾਂ ਭਰਾਵਾਂ ਵਿੱਚ, ਜਿੱਦਾਂ ਅੱਗੇ ਰਹੇ, ਪਰਮਾਤਮਾ ਠੀਕ ਠਾਕ ਰਹਿਣ, ਬੱਚੇ ਠੀਕ ਰਹਿਣ ਸਾਰੇ, ਬਸ ਜਾਣਾ।
ਪਰਿਵਾਰ ਦੇ ਨਾਲ ਕੀ ਸੰਬੰਧ ਸੀਗੇ ਮਨਮੋਹਨ ਜੀ ਦੇ ਔਰ ਕਿਸ ਤਰ੍ਹਾਂ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਦੇ ਹੋ ਜਦ ਉਹ ਇਸ ਦੁਨੀਆ 'ਚ ਨਹੀਂ ਹੈ?
ਮੈਂ ਕੰਵਰਜੀਤ ਸਿੰਘ ਹਾਂ ਜੀ, ਇਹ ਮੇਰੇ ਮਾਮਾ ਜੀ ਸੀਗੇ ਉਹ।
ਜੀ।
ਬਾਕੀ ਇਹ ਤੇ ਗੱਲ ਹੈ ਹੀ ਨਹੀਂ ਕਿ ਉਹ ਸਾਡੇ 'ਚ ਨਹੀਂ ਹੈਗੇ। ਉਹ ਹਮੇਸ਼ਾ ਹੀ ਆਪਣੇ ਕੰਮਾਂ ਕਰਕੇ, ਆਪਣੀਆਂ ਜੋ ਉਹਨਾਂ ਨੇ ਸਾਡੇ ਵਾਸਤੇ ਕੀਤਾ, ਆਪਣੀ ਫੈਮਿਲੀ ਵਾਸਤੇ ਕੀਤਾ, ਉਹਨਾਂ ਕਰਕੇ ਉਹ ਹਮੇਸ਼ਾ ਹੀ ਸਾਡੇ ਵਿੱਚ ਵਸਦੇ ਰਹਿਣਗੇ।
ਜੀ, ਮਨਮੋਹਨ ਸਿੰਘ ਦੀ ਜੇ ਕੋਈ ਯਾਦ ਦੀ ਗੱਲ ਕਰੀਏ, ਲਾਸਟ ਮੁਲਾਕਾਤ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਹਾਡੇ ਪਰਿਵਾਰ ਨਾਲ ਸੰਬੰਧ ਸੀਗੇ। ਅੱਜ ਕੱਲ੍ਹ ਦੇ ਹਾਲਾਤ ਨੇ ਕਿ ਜਦੋਂ ਪ੍ਰਧਾਨ ਮੰਤਰੀ ਦੇ ਪਰਿਵਾਰ ਨਾਲ ਸੰਬੰਧ ਹੋਣ ਤਾਂ ਲੋਕ ਕਿਤੇ ਨਾ ਕਿਤੇ ਆਉਂਦੇ ਨੇ। ਕਿਸ ਤਰ੍ਹਾਂ ਦਾ ਰਿਹਾ ਤਜਰਬਾ? ਕਦੀ ਕਿਸੇ ਕੰਮ ਲਈ ਕਿਹਾ ਜਾਂ ਨਹੀਂ ਕਿਹਾ, ਕਿੱਦਾਂ ਦਾ ਰਿਸਪੌਂਸ ਸੀ ਉਹਨਾਂ ਦਾ?
ਲਾਸਟ ਜਿਹੜੀ ਸਾਡੀ ਅਸੀਂ ਮਿਲੇ ਸੀ ਉਹਨਾਂ ਨੂੰ ਘੱਟੋ ਘੱਟ 3-4 ਸਾਲ ਪਹਿਲੇ ਸਰਕਟ ਹਾਊਸ ਵਿੱਚ ਆਏ ਸੀ ਅੰਮ੍ਰਿਤਸਰ, ਤੇ ਸਾਰੀ ਫੈਮਿਲੀ ਉਹਨਾਂ ਨੇ ਇਕੱਠੇ ਹੀ ਉੱਥੇ ਅੱਗੇ ਵੀ ਇੱਦਾਂ ਹੀ ਕਰਦੇ ਸੀ, ਜਦੋਂ ਆਉਂਦੇ ਸੀ ਅੰਮ੍ਰਿਤਸਰ ਸਰਕਟ ਹਾਊਸ ਵਿੱਚ ਸਾਰਿਆਂ ਨੂੰ ਸੱਦ ਲੈਂਦੇ ਸੀ ਤੇ ਸਾਰੀ ਫੈਮਿਲੀ ਉੱਥੇ ਹੀ ਮਿਲਦੀ ਸੀ ਉਹਨਾਂ ਨੂੰ। ਤੇ ਸਿਕਿਉਰਿਟੀ ਪਰਪਸ ਕਰਕੇ ਉਹ ਇੱਕ ਇੱਕ ਦੇ ਘਰ ਨਹੀਂ ਜਾ ਸਕਦੇ ਸੀ। ਫੈਮਿਲੀ ਬਹੁਤ ਵੱਡੀ ਸੀ, ਕੋਈ ਜਲੰਧਰੋਂ ਆਉਂਦਾ ਸੀ, ਕੋਈ ਅਸੀਂ ਜਾਂਦੇ ਸੀ, ਕੋਈ ਅੰਮ੍ਰਿਤਸਰ ਤੋਂ ਆਉਂਦੇ ਸੀ। ਸੋ ਇਸੇ ਕਰਕੇ ਇੱਕੋ ਜਗ੍ਹਾ ਉਹ ਕਹਿੰਦੇ ਸੀ ਬੈਟਰ ਆ ਵੀ ਇੱਥੇ ਆ ਕੇ ਸਾਨੂੰ ਸਾਰੇ ਮਿਲ ਲਓ। ਤੇ ਬਾਕੀ ਜਿਹੜੀ ਲਾਸਟ ਗੱਲ ਹੋਈ ਸੀ ਉਹਨਾਂ ਨਾਲ 1.5-2 ਸਾਲ ਪਹਿਲੇ ਹੋਈ ਸੀ। ਤੇ ਪਹਿਲੇ ਤੇ ਉਹਨਾਂ ਦੇ ਫਾਦਰ ਦਾ ਜਦੋਂ ਹੋਈ ਡਿਮਾਈਸ ਸਾਡੇ, ਤੇ ਉਦੋਂ ਉਹਨਾਂ ਨੇ ਥੋੜ੍ਹੀ ਆਪਣੀ ਕੰਡੋਲੈਂਸ ਦਿੱਤੀਆਂ ਸੀਗੀਆਂ। ਤੇ ਸਾਲ ਪਹਿਲੇ ਮੇਰੇ ਬੇਟੇ ਦੀ ਸ਼ਾਦੀ ਹੋਈ ਤੇ ਕੰਗ੍ਰੈਚੁਲੇਸ਼ਨ ਉਹਨਾਂ ਕੀਤੀ ਸੀ ਫੋਨ ਤੇ। ਆ ਤੇ ਸਕਦੇ ਨਹੀਂ ਸੀ ਉਹਨਾਂ ਨੂੰ ਫਿਜ਼ੀਕਲੀ ਕਰਕੇ ਤਿੰਨ ਚਾਰ ਬੰਦੇ ਉਠਾਉਂਦੇ ਸੀ ਉਹਨਾਂ ਨੂੰ। ਤੇ ਇਸੇ ਕਰਕੇ ਬਸ ਉਹੀ ਫੋਨ ਤੇ ਲਾਸਟ ਸਾਡੀ ਸਾਲ ਪਹਿਲੇ ਗੱਲ ਹੋਈ ਸੀ ਤੇ ਉਦੋਂ ਵੀ ਠੀਕ।
ਕੋਈ ਕਦੇ ਕੰਮ ਕਿਹਾ ਹੋਵੇ ਉਹਨਾਂ ਨੂੰ?
ਨਹੀਂ, ਕੰਮ ਕੋਈ ਨਹੀਂ ਕਿਹਾ ਅਸੀਂ। ਮਤਲਬ ਸਾਨੂੰ ਪਤਾ ਸੀ ਵੀ ਜਿਹੜਾ ਅਸੀਂ ਕੰਮ ਆਪਣੇ ਫਾਇਦੇ ਵਾਸਤੇ ਕਰਾਂਗੇ ਤੇ ਕਦੇ ਵੀ ਨਹੀਂ ਹੋਣਾ। ਹਾਂ, ਜੇ ਕੋਈ ਕਿਸੇ ਦਾ ਕੋਈ ਮੈਡੀਕਲ ਪਰਪਸ ਹੁੰਦਾ ਸੀ ਜਾਂ ਹੋਰ ਕਿਸੇ ਨੂੰ ਬਹੁਤ ਕੋਈ ਤਕਲੀਫ ਵਿੱਚ ਹੁੰਦਾ ਸੀ, ਕੋਈ ਗਰੀਬ ਬੰਦਾ, ਤੇ ਉਹ ਫਿਰ ਪਿੱਛੇ ਨਹੀਂ ਹਟਦੇ ਸੀ, ਉਹ ਕਰਦੇ ਸੀ।
ਆਖਰ ਦੇ ਵਿੱਚ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਹੈ ਪਰਿਵਾਰ ਵੱਲੋਂ?
ਪਰਿਵਾਰ ਵੱਲੋਂ ਇਹੀ ਹੈ ਵੀ ਜੋ ਉਹਨਾਂ ਨੇ ਸਾਨੂੰ ਮਾਰਗ ਦੱਸਿਆ, ਆਪਾਂ ਉਹਦੇ ਉੱਤੇ ਚੱਲ ਕੇ ਦਿਨ ਦੂਣੀ ਤੇ ਰਾਤ ਚੌਗਣੀ ਉੱਨਤੀ ਕਰੀਏ ਤੇ ਇਸੇ 'ਚ ਹੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਤੇ ਹਮੇਸ਼ਾ ਸਾਡੇ ਵਿੱਚ ਵਸਦੇ ਰਹਿਣਗੇ।
ਠੀਕ ਠੀਕ।
ਸਰ, ਤੁਸੀਂ ਅੱਜ ਪਰਿਵਾਰ ਦੇ ਨਾਲ ਜਿਹੜਾ ਕਿ ਦੁੱਖ ਸਾਂਝਾ ਕਰਨ ਆਏ ਕਿ ਸਾਡੇ ਜਿਹੜੇ ਕਿ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਕਿ ਉਹ ਕੱਲ੍ਹ ਉਹਨਾਂ ਦਾ ਨਿਧਨ ਹੋ ਗਿਆ ਵਾ। ਤੁਸੀਂ ਅੱਜ ਉਹਨਾਂ ਦੀ ਸਿਸਟਰ ਦੇ ਕੋਲ ਵੀ ਆਏ ਆ, ਪਰਿਵਾਰ ਦੇ ਕੋਲ ਇੱਕ ਦੁੱਖ ਸਾਂਝਾ ਕਰਨ ਆਏ। ਕਿੱਦਾਂ ਦੇ ਮਤਲਬ ਕਿ ਕਹਿ ਲਓ ਕਿ ਪਰਿਵਾਰ ਦੇ ਨਾਲ ਤੁਸੀਂ ਇਸ ਸਾਂਝ
ਦੇਖੋ, ਇਹ ਇਕੱਲਾ ਇਸ ਪਰਿਵਾਰ ਨੂੰ ਨਹੀਂ, ਇਹ ਸਕੇ ਭੈਣ ਨੇ ਤੇ 10 ਭੈਣ ਭਰਾ ਸੀ ਤੇ ਇਹ ਉਹਨਾਂ ਦੀ ਭੈਣ। ਇਹ ਇਕੱਲਾ ਦੇਸ਼ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਇਕੱਲਾ ਪਰਿਵਾਰ ਲਈ ਨਹੀਂ, ਸਾਰਾ ਦੇਸ਼ ਸੋਗਵਾਰ ਹੈ। ਉਹ ਜਿਹੜਾ ਵੀ ਮਾੜੀ ਮੋਟੀ ਵੀ ਸੋਝੀ ਰੱਖਦਾ ਕਿ ਦੇਸ਼ ਦੀ ਅੱਜ ਤੋਂ 4 ਦਹਾਕੇ ਪਹਿਲਾਂ ਕੀ ਹਾਲਤ ਸੀ ਫਾਈਨਾਂਸ਼ੀਅਲ, ਉਹਨੂੰ ਇੱਥੇ ਲਿਆਉਣ ਵਾਲੇ ਕੀ ਉਦਮ ਉਹਨਾਂ ਨੇ ਕੀਤੇ, ਜਿਹਨੂੰ ਮਾੜੀ ਮੋਟੀ ਵੀ ਇਸ ਬਾਰੇ ਸੋਝੀ ਆ, ਉਹ ਅੱਜ ਦੇ ਜਿਹੜੇ ਜੋ ਘਾਟਾ ਪਿਆ ਇਹਦੇ ਤੋਂ ਬਹੁਤ ਹੀ ਜਾਣੀ ਜਿਹੜਾ ਹੈਗਾ ਚਿੰਤਤ ਹੈ ਔਰ ਉਹ ਜਿਹੜਾ ਹੈ ਸੋਗ ਵਿੱਚ। ਮੈਂ ਆਪਣੇ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਤਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਦੂਸਰੀ ਗੱਲ ਇਹ ਹੈ ਕਿ ਉਹ ਇੱਕ ਚਾਨਣ ਮੁਨਾਰੇ ਵੀ ਨੇ। ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਇੰਨੇ 10-10 ਭੈਣ ਭਰਾ ਹੋਣ ਦੇ ਬਾਵਜੂਦ, ਪਾਕਿਸਤਾਨ ਤੋਂ ਉੱਜੜ ਕੇ ਆਉਣ ਦੇ ਬਾਵਜੂਦ, ਜਦੋਂ ਆਪਣੇ ਤਿੰਨ ਕੱਪੜਿਆਂ 'ਚ ਵੀ ਨਹੀਂ ਇੱਥੇ ਲੋਕ ਇੰਡੀਆ ਦੇ ਵਿੱਚ ਪਹੁੰਚੇ, ਉਦੋਂ ਆ ਕੇ ਜਿਹੜੀ ਪੜ੍ਹਾਈ, ਜਾਣੀ ਪੜ੍ਹਾਈ ਇੱਕ ਐਜੂਕੇਸ਼ਨ ਏਡੀ ਤਾਕਤ ਆ ਜਿਹਦੇ ਨਾਲ ਬੰਦਾ ਜੋ ਵੀ ਸੋਚੇ ਉਹ ਕਰ ਸਕਦਾ। ਉਹਦੀ ਇੱਕ ਜੀਂਦੀ ਜਾਗਦੀ ਮਿਸਾਲ ਸਰਦਾਰ ਮਨਮੋਹਨ ਸਿੰਘ ਸਨ। ਔਰ ਸਾਡੀ ਜਿਹੜੀ ਜਨਰੇਸ਼ਨ ਆ, ਜਿਹੜੀ ਬਾਹਰ ਭੱਜੀ ਜਾ ਰਹੀ ਹੈ, ਉਹਨੂੰ ਉਹਨਾਂ ਤੋਂ ਵੀ ਸੇਧ ਲੈਣੀ ਚਾਹੀਦੀ ਕਿ ਜੇ ਤੁਹਾਡੇ ਵਿੱਚ ਕੋਈ ਕਾਬਲੀਅਤ ਹੈ, ਤੁਸੀਂ ਲਗਨ ਨਾਲ ਉਹਦੇ ਮਗਰ ਲੱਗੇ ਰਹੋ ਤੇ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ। ਸੋ ਮੈਂ ਅੱਜ ਦੀ ਯੰਗ ਜਨਰੇਸ਼ਨ ਨੂੰ, ਜਿਹੜੀ ਕਈ ਤਰ੍ਹਾਂ ਦੇ ਕੰਮਾਂ 'ਚ ਕੁਰਾਹੇ ਪਈ ਹੋਈ ਹੈ, ਉਹਨੂੰ ਵੀ ਅਪੀਲ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈਣ ਔਰ ਪੰਜਾਬ ਲਈ, ਇਸ ਦੇਸ਼ ਦੀ ਖੁਸ਼ਹਾਲੀ ਲਈ ਆਪਣਾ ਯੋਗਦਾਨ ਪਾਉਣ ਜੀ।
ਸਰ, ਪਾਰਟੀ ਵੱਲੋਂ ਵੀ ਤੁਸੀਂ ਨੁਮਾਇੰਦਗੀ ਕਰਦੇ ਆ ਤੇ ਇਹਨਾਂ ਦੇ ਪਰਿਵਾਰ ਦੇ ਨਾਲ ਆਏ, ਤਾਂ ਪਾਰਟੀ ਵੱਲੋਂ ਵੀ ਕਿਸ ਤਰੀਕੇ ਨਾਲ ਮਤਲਬ ਕਿ ਪਰਿਵਾਰ ਨੂੰ?
ਬਿਲਕੁਲ, ਦੇਖੋ, ਪਾਰਟੀ ਵੱਲੋਂ ਤੇ ਅਸੀਂ ਹੈ, ਮੈਂ ਕਹਿੰਦਾ ਇਕੱਲੀ ਇੱਕ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਪਾਰਟੀਆਂ, ਜਿਹੜੇ ਵੀ ਜਿਹੜੇ ਕਿਸੇ ਫਿਰਕਾ ਪ੍ਰਸਤੀ ਤੋਂ ਉੱਚੇ ਉੱਠ ਕੇ ਜਿਹੜੇ ਲੋਕ ਸੋਚਦੇ ਨੇ ਕਿ ਦੇਸ਼ ਦੇ ਵਿੱਚ ਜੇ ਕੋ ਅੱਜ ਦੀ ਜਿਹੜੀ ਪੋਜੀਸ਼ਨ ਆ, ਇਹ ਤੀਜੀ ਲੋਕ ਜਿਹੜੀ ਹੈਗੀ ਆ ਬਣ ਜਾ ਰਿਹਾ, ਅਰਥਚਾਰਾ ਬਣ ਜਾ ਰਿਹਾ, ਜਿਹਨੂੰ ਮਾੜੀ ਮੋਟੀ ਸੋਝੀ ਆ ਕਿ ਉਹਦੇ ਵਿੱਚ ਕੀ ਯੋਗਦਾਨ ਸੀ ਸਰਦਾਰ ਹੋਣਾਂ ਦਾ, ਉਹ ਸਾਰੇ ਹੀ ਸੋਗਵਾਰ ਨੇ ਔਰ ਸਾਰੇ ਹੀ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ।
ਰਾਤੀ ਜਾਊਂਗਾ, ਨਿਕਲੂੰਗਾ ਕੱਲ੍ਹ ਸਵੇਰੇ।